ਕਿਸੇ ਨੂੰ ਵੀ ਟਾਰਗੇਟ ਕਰਕੇ ਕਹਿਣਾ ਕੌਰ ਖਾਲਸਤਾਨੀ, ਕੀ ਇਹ ਜਾਇਜ਼ ਆ? kangana ranaut ਜੀ ਵੱਲੋਂ ਇਹ ਕਹਿਣਾ ਵੀ ਇਹ ਖਾਲਿਸਤਾਨੀ ਹੈ, ਅੱਤਵਾਦੀ ਆ, ਮਾਓਵਾਦੀ ਆ, ਇਹ ਪਾਕਿਸਤਾਨੀ ਆ, ਇਹ ਕਹਿਣਾ ਕਿ ਗੰਦੀ ਨਾਲੀ ਦੇ ਕੀੜੇ ਆ, ਇਹ ਜਾਇਜ਼ ਆ? ਇਹ ਵੀ ਜਿਹੜਾ kangana ranaut ਜੀ ਨੂੰ ਵੀ ਜਿਹੜਾ ਵਾ ਉਹ ਜਿਹੜੇ ਬਿਆਨ ਆ ਉਹ ਸੋਚ ਸਮਝ ਕੇ ਦੇਣੇ ਚਾਹੀਦੇ। ਜੇ ਮਹਿਕਮੇ ਵੱਲੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵਾ, ਉਹਨਾਂ ਤੇ ਜਿਹੜੀ ਆ ਕਾਰਵਾਈ ਕੀਤੀ ਗਈ ਆ, ਤੇ kangana ranaut ਤੇ ਵੀ ਬਰਾਬਰ ਦੀ ਹੋਣੀ ਚਾਹੀਦੀ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਔਰ ਜੋ ਕੱਲ੍ਹ ਦੀ ਇੱਕ ਜਿਹੜੀ ਘਟਨਾ ਵਾ kangana ranaut ਤੇ ਕੁਲਵਿੰਦਰ ਕੌਰ ਦੇ ਵਿੱਚ ਚੱਲ ਰਹੀ ਆ, ਕੁਲਵਿੰਦਰ ਕੌਰ ਜਿਹੜੇ ਆ ਉਹ ਮੇਰੇ ਛੋਟੇ ਭੈਣ ਜੀ ਆ ਔਰ ਅਸੀਂ ਛੇ ਭੈਣ ਭਰਾ ਵਾਂ, ਉਹ ਮੇਰੇ ਤੋਂ ਛੋਟੇ ਆ ਤੇ ਉਹ ਆਪਣੀ ਜਿਹੜੀ ਡਿਊਟੀ ਆ ਉਹ chandigarh ਉਹਨਾਂ ਦੀ ਏਅਰਪੋਰਟ ਤੇ ਆ। ਔਰ ਜਿਹੜੀ ਇਹ ਕੱਲ੍ਹ ਗੱਲ ਆਈ ਆ, ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਕਿ ਜਦੋਂ kangana ranaut ਜੀ ਆਏ ਆ ਤੇ ਉਹਨਾਂ ਨੇ ਕੁਲਵਿੰਦਰ ਕੌਰ ਨੇ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਜਿਹੜਾ ਤੁਹਾਡਾ ਫੋਨ ਆ ਉਹਨੂੰ ਇਹ ਸਕੈਨਰ ਦੇ ਵਿੱਚ ਦੀ ਜਿਹੜਾ ਉਹ ਲੰਘਾਉਣਾ ਵਾ। ਇਹ ਤੋਂ ਲੈ ਕੇ ਜੇ kangana ranaut ਜੀ ਜਿਹੜੇ ਆ, ਜਿਹੜਾ ਉਹਨਾਂ ਦਾ ਅੱਗੇ ਵੀ ਜਿੱਦਾਂ ਦੀ ਉਹ ਗੱਲ ਕਰਦੇ ਆ, ਤੇ ਉਹਨਾਂ ਦੇ ਵਿੱਚ ਜਿਹੜੀ ਆ ਤੂੰ ਤੂੰ ਮੈਂ ਮੈਂ ਹੋਈ ਆ, ਇਹਨੂੰ ਲੈ ਕੇ ਜਿਹੜਾ ਵਾ ਉਹ ਸਾਰੀ ਗੱਲਬਾਤ ਹੋਈ ਆ। ਔਰ ਦੂਸਰੇ ਬੰਨੇ ਇਹ ਕਿਹਾ ਜਾ ਰਿਹਾ ਵਾ ਕਿ kangana ranaut ਦੇ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਵਾ। ਅਸੀਂ ਕਹਿੰਦੇ ਆ ਵੀ ਜੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਵਾ, ਉਹਦੀ ਸਾਨੂੰ ਕੋਈ ਵੀਡੀਓ ਆਵੇ, ਕੋਈ ਬਾਹਰ ਕੋਈ ਗੱਲ ਆਉਣੀ ਚਾਹੀਦੀ ਆ। ਦੂਸਰੇ ਬੰਨੇ ਜਿਹੜੀ kangana ranaut ਜੀ ਆ, ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਦੋਂ ਪਹਿਲਾਂ ਐਕਟਰ ਸੀਗੇ, ਤੁਹਾਡੀਆਂ ਜੋ ਤੁਸੀਂ ਕਹਿੰਦੇ ਸੀ ਲੋਕ ਜਰ ਜਾਂਦੇ ਸੀ, ਪਰ ਤੁਸੀਂ ਇਸ ਟਾਈਮ ਐਮਪੀ ਬਣ ਚੁੱਕੇ ਜੋ, ਪਰ ਜਿਹੜੀ ਤੁਹਾਡੀ ਸ਼ਬਦਾਵਲੀ ਆ ਉਹ ਵੀ ਚੰਗੀ ਨਹੀਂ। ਤੁਸੀਂ ਕਦੀ ਕਿਸਾਨਾਂ ਬਾਰੇ ਬੁਰਾ ਬੋਲਦੇ ਜੋ, ਕਦੇ ਸਾਡੀਆਂ ਬੀਬੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਦੱਸਦੇ ਜੋ, ਕਦੇ ਸੌ ਸੌ ਰੁਪਈਏ ਤੇ ਦਿਹਾੜੀ ਜਿਹੜੇ ਆਏ ਆ ਉਹਨਾਂ ਉਹ ਦੱਸਦੇ ਜੋ। ਇਸ ਕਰਕੇ ਜਿਹੜਾ kangana ranaut ਜੀ ਵੱਲੋਂ ਇੱਕ ਬਿਆਨ ਆਇਆ ਵਾ ਵੀ ਕੌਰ ਖਾਲਸਤਾਨੀ, ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜਾ ਵਾ ਉਹਨੂੰ ਉਹ ਤੋਂ ਖਤਰਾ ਵਾ। ਅਸੀਂ ਮੰਗ ਕਰਦੇ ਹਾਂ ਕਿ kangana ranaut ਦੇ ਉੱਤੇ ਵੀ ਜਿਹੜਾ ਵਾ ਉਹ ਐਫ ਆਰ I ਦਰਜ ਹੋਣੀ ਚਾਹੀਦੀ।
ਅ, ਸ਼ੇਰ ਸਿੰਘ ਜੀ, ਤੁਹਾਡੀ ਜਿਹੜੀ ਭੈਣ ਹੈ ਉਸ ਨੂੰ ਮਹਿਕਮੇ ਵੱਲੋਂ ਦੱਸਿਆ ਜਾ ਰਿਹਾ ਸਸਪੈਂਡ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ?
ਦੇਖੋ, ਜੇ ਮਹਿਕਮੇ ਵੱਲੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵਾ, ਉਹਨਾਂ ਤੇ ਜਿਹੜੀ ਆ ਕਾਰਵਾਈ ਕੀਤੀ ਗਈ ਆ, ਤੇ kangana ranaut ਤੇ ਵੀ ਬਰਾਬਰ ਦੀ ਹੋਣੀ ਚਾਹੀਦੀ ਆ। ਕਿਸੇ ਨੂੰ ਵੀ ਟਾਰਗੇਟ ਕਰਕੇ ਕਹਿਣਾ ਕੌਰ ਖਾਲਸਤਾਨੀ, ਕੀ ਇਹ ਜਾਇਜ਼ ਆ? kangana ranaut ਜੀ ਵੱਲੋਂ ਇਹ ਕਹਿਣਾ ਵੀ ਇਹ ਖਾਲਿਸਤਾਨੀ ਹੈ, ਅੱਤਵਾਦੀ ਆ, ਮਾਓਵਾਦੀ ਆ, ਇਹ ਪਾਕਿਸਤਾਨੀ ਆ, ਇਹ ਕਹਿਣਾ ਕਿ ਗੰਦੀ ਨਾਲੀ ਦੇ ਕੀੜੇ ਆ, ਇਹ ਜਾਇਜ਼ ਆ? ਇਹ ਵੀ ਜਿਹੜਾ kangana ranaut ਜੀ ਨੂੰ ਵੀ ਜਿਹੜਾ ਵਾ ਉਹ ਜਿਹੜੇ ਬਿਆਨ ਆ ਉਹ ਸੋਚ ਸਮਝ ਕੇ ਦੇਣੇ ਚਾਹੀਦੇ ਆ।
ਅੱਜ ਕਿਸਾਨ ਜਥੇਬੰਦੀਆਂ ਆਈਆਂ ਨੇ, ਅ, ਸੂਬਾ ਪ੍ਰਧਾਨ ਵੀ ਪਹੁੰਚੇ ਨੇ, ਕੀ ਵਿਚਾਰਾਂ ਨੇ?
ਦੇਖੋ ਜੀ, ਜਦੋਂ ਇਹ ਗੱਲ ਆਈ ਆ, ਅਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਆ, ਔਰ ਜਦੋਂ ਇਹ ਗੱਲ ਆਈ ਆ ਤੇ ਪੂਰਾ ਦੇਸ਼ ਜਿਹੜਾ ਵਾ ਉਹ ਕੁਲਵਿੰਦਰ ਕੌਰ ਦੇ ਨਾਲ ਖੜਾ ਵਾ, ਤੇ ਅਸੀਂ ਪਰਿਵਾਰ ਵੱਲੋਂ ਪੂਰਾ ਡਟ ਕੇ ਜਿਹੜਾ ਉਹਨਾਂ ਦੇ ਨਾਲ ਖੜੇ ਆ, ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੋਣ ਦਿਆਂਗੇ। ਆਉਣ ਵਾਲੇ ਸਮੇਂ ਦੇ ਵਿੱਚ ਕੁਲਵਿੰਦਰ ਕੌਰ ਜਿਹੜੇ ਆ ਉਹ ਫੇਰ ਆਪਣੀ ਡਿਊਟੀ ਤੇ ਜਿਹੜੇ ਇਸੇ ਤਰ੍ਹਾਂ ਤੈਨਾਤ ਰਹਿਣਗੇ।
ਸੂਬਾ ਪ੍ਰਧਾਨ ਵੀ ਆਏ ਸਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਕੀ ਵਿਚਾਰਾਂ ਤੁਹਾਡੇ ਨਾਲ ਹੋਈਆਂ?
ਸੂਬਾ ਪ੍ਰਧਾਨ ਜੀ ਨਾਲ ਜਿਹੜੀ ਵੀ ਗੱਲਬਾਤ ਹੋਈ ਆ, ਉਹਨਾਂ ਨੇ ਤੁਹਾਡੇ ਨਾਲ ਸਾਰੀ ਜਿਹੜੀ ਉਹ ਸ਼ੇਅਰ ਕਰ ਦਿੱਤੀ ਆ ਵੀ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਉਹ ਵਿਚਾਰ ਵਟਾਂਦਰਾ ਕਰ ਲਿੱਤਾ ਵਾ ਵੀ ਜੇ Punjab ਸਰਕਾਰ ਵੀ ਕੋਈ ਧੱਕਾ ਕਰਦੀ ਆ, ਕਿਉਂਕਿ ਅੱਗੇ Punjab ਸਰਕਾਰ, ਹਰਿਆਣੇ ਦੀ ਸਰਕਾਰ ਨੇ ਆਣ ਕੇ ਤੇ Punjab ਦੇ ਵਿੱਚ ਸ਼ੁਭ ਕਰਨ ਸਿੰਘ ਨੂੰ ਜਿਹੜਾ ਉਹ ਸ਼ਹੀਦ ਕੀਤਾ ਵਾ, ਸਾਡੇ ਕਿਸਾਨ ਜਿਹੜੇ ਉਹ ਕੁੱਟੇ ਮਾਰੇ ਆ, ਤੇ ਜਿਹੜੀ ਭਗਵੰਤ ਮਾਨ ਸਰਕਾਰ ਆ ਇਹ ਵੀ ਕਿਤੇ ਨਾ ਕਿਤੇ ਕੇਂਦਰ ਦੇ ਥੱਲੇ ਉਹਨਾਂ ਦਾ ਸਾਊ ਪੁੱਤ ਬਣ ਕੇ ਜਿਹੜੀ ਉਹ ਚੱਲ ਰਹੀ ਆ। ਪਰ ਅਸੀਂ ਕਹਿਣਾ ਚਾਹੁੰਦੇ ਆ ਭਗਵੰਤ ਮਾਨ ਜੀ ਨੂੰ ਵੀ ਵੀ ਇਹ 'ਤੇ ਉਹਨਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਵਾ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਾਰਵਾਈ ਕਰਨ ਤੋਂ ਪਹਿਲਾਂ ਜਿਹੜਾ ਵਾ ਸੋਚਣਾ ਚਾਹੀਦਾ ਵਾ ਕਿ ਕਾਰਵਾਈ ਬਣਦੀ ਵੀ ਆ ਕਿ ਜਾਂ ਨਹੀਂ। ਇਹ ਨਹੀਂ ਵੀ ਉਹ ਐਮਪੀ ਆ kangana ranaut ਜੀ ਤੇ ਉਹ ਤੁਸੀਂ ਕਹਿ ਦਿਓ ਕਿ ਥੱਪੜ ਮਾਰਿਆ ਵਾ, ਥੱਪੜ ਦੀ ਕੋਈ ਵਜ੍ਹਾ ਵੀ ਹੋ ਸਕਦੀ ਆ। ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹੇ ਆ। ਜਦੋਂ ਆਮ ਨਾਗਰਿਕ ਜਾਂਦਾ ਵਾ ਉਹਨਾਂ ਦੇ ਤਾਂ ਬੂਟਾਂ ਤੱਕ ਲਵਾ ਕੇ ਚੈੱਕ ਕੀਤਾ ਜਾਂਦਾ ਵਾ, ਤੇ ਜੇ ਐਮਪੀ ਆਇਆ ਜਾਂ ਕੋਈ ਵੱਡੇ ਲੋਕ ਆ, ਕੀ ਪਤਾ ਕਿਸੇ ਦਾ ਕਦੋਂ ਮਨ ਬਦਲ ਜੇ, ਕਦੋਂ ਕੀ ਹੋ ਜੇ। ਇਸ ਕਰਕੇ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਆ ਇਮਾਨਦਾਰੀ ਨਾਲ ਨਿਭਾਈ ਆ। ਸਾਨੂੰ ਆਪਣੀ ਭੈਣ ਤੇ ਪੂਰਾ ਮਾਣ ਆ, ਅਸੀਂ ਮਾਣ ਕਰਦੇ।